ਹਾਂਜੀ ਦੋਸਤੋ, ਅੱਜ ਬਸੰਤ ਪੰਚਮੀ ਦਾ ਦਿਨ ਤੇ ਕਹਿੰਦੇ ਰੋਪੜ ਬਹੁਤ ਸਾਰੀ ਰੌਣਕ ਹੁੰਦੀ ਆ। ਰੋਪੜ ਪਹੁੰਚਣੇ ਵਾਲੇ ਆ। ਪਤੰਗ ਥੋੜੇ ਥੋੜੇ ਉੱਡ ਰਹੇ ਆ ਜੀ। ਗਾਹਾਂ ਜਿਹੜਾ ਬਾਜ਼ਾਰ ਦੇ ਵਿੱਚ ਆ, ਬਹੁਤ ਪੂਰੀ ਮਾਤਰਾ 'ਚ ਜਿਹੜੇ ਪਤੰਗ ਆ ਉਹ ਉੱਡਦੇ ਹੋਣਗੇ। ਉਹ ਦਿਖਾਵਾਂਗੇ ਅੱਜ ਦਾ ਵਲੌਗ ਤੁਹਾਨੂੰ। ਮੌਸਮ ਵੀ ਚਲੋ ਵਧੀਆ, ਧੁੱਪਾਂ ਨਿਕਲੀ ਹੋਈ ਆ। ਸਵੇਰੇ ਸਵੇਰੇ ਤਾਂ ਬਹੁਤ ਧੁੰਦ ਸੀਗੀ, ਐਦਾਂ ਲੱਗ ਰਿਹਾ ਤਾਂ ਵੀ ਅੱਜ ਪਤੰਗ ਉੱਡਣਾ ਹੀ ਨਹੀਂ। ਤੇ ਇੱਕ ਦੋ ਦਿਨ ਹੁਣ ਤੁਸੀਂ ਬਚਾ ਕੇ ਹੀ ਆਪਣਾ ਮੋਟਰਸਾਈਕਲ ਹੌਲੀ ਹੌਲੀ ਲੈ ਜਾਇਆ ਕਰੋ, ਕਿਉਂਕਿ ਡੋਰਾਂ ਜਿਹੜੀਆਂ ਉਹ ਜਦੋਂ ਪਤੰਗ ਟੁੱਟਦਾ ਉਹ ਕਿਤੇ ਨਾ ਕਿਤੇ ਫਸ ਜਾਂਦੀਆਂ ਆ। ਤੇ ਆਪਣਾ ਧਿਆਨ ਨਾਲ ਜਾਇਓ, ਹੌਲੀ ਜਾਇਓ। ਬਾਕੀ ਜੇ ਪਤੰਗ ਪਤੰਗ ਉਡਾਉਣੇ ਆ, ਜਿਹੜੀ ਤੁਹਾਨੂੰ ਲੱਗਿਆ ਵੀ ਇਹ ਡੋਰ ਆ ਆਪਣੀ, ਕੱਢ ਲਿਓ, ਕਿਸੇ ਦਾ ਭਲਾ ਹੋ ਜਾਊਗਾ। ਅਸੀਂ ਪਹੁੰਚ ਗਏ ਭੱਠਾ ਸਾਹਿਬ, ਗੁਰਦੁਆਰਾ ਭੱਠਾ ਸਾਹਿਬ। ਲੋ ਜੀ, ਪਤੰਗ ਕਹਿੰਦੇ ਉੱਡ ਰਹੇ ਆ ਪੂਰੇ। ਦੇਖੋ ਜੀ ਮਾਹੌਲ ਕਹਿੰਦੇ ਪੂਰਾ ਕੈਮੋ ਕੈਮ ਆ, ਕੈਮੋ ਕੈਮ। ਇਹ ਰੋਪੜ ਦਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਅੱਜ ਰੌਣਕ ਘੱਟ ਹੈ, ਕਿਉਂਕਿ ਜਿਹੜਾ ਪੰਜਾਬ ਸਰਕਾਰ ਨੇ ਚਾਈਨਾ ਡੋਰ ਤੇ ਬੈਨ ਲਾਇਆ ਹੋਇਆ ਹੈ ਤੇ ਬਿਨਾਂ ਚਾਈਨਾ ਡੋਰ ਤੇ ਬਹੁਤ ਘੱਟ ਲੋਕ ਉਡਾਉਂਦੇ ਆ ਸਿੰਪਲ ਡੋਰ ਨਾਲ। ਕੋਈ ਪਤੰਗ ਧੱਕ ਪੈਂਦੀ ਪੂਰੀ ਉੜ ਤਾਂ ਰਹੇ ਆ, ਬਾਜ਼ਾਰ 'ਚ ਜਾਂਦੇ ਆ ਪਤੰਗ। ਬਹੁਤ ਵਧੀਆ ਰੋਡ ਇਹ ਵੀ। ਲਓ ਜੀ, ਕਹਿੰਦੇ ਮੁੰਡੇ ਜਿਹੜੇ ਪਤੰਗ ਲੁੱਟਣ ਨੂੰ ਖੜੇ ਆ। ਦੇਖੋ ਜੀ ਕਿੰਨੀ ਲੁੱਟ ਮਾਰ ਕਰਦੇ ਮੁੰਡੇ ਇਹ, ਤੇ ਲੁੱਟਣ ਨੂੰ ਖੜੇ ਆ। ਬਹੁਤ ਵਧੀਆ ਮਾਹੌਲ ਆ।
ਲਓ ਜੀ, ਕਹਿੰਦੇ ਰੋਪੜ ਦੇ ਵਿੱਚ ਪਹੁੰਚ ਗਏ, ਜੀ ਆਇਆਂ ਹੋ ਗਿਆ ਆ। ਜੀ ਆਇਆਂ ਨੂੰ ਨਗਰ ਕੌਂਸਲ ਰੂਪਨਗਰ। ਤੇ ਰੋਪੜ ਦਾ ਜੀ ਪੁਰਾਣਾ ਪੁਲ, ਪੁਰਾਣੇ ਪੁਲ ਤੇ ਕਹਿੰਦੇ ਪਹੁੰਚ ਗਏ ਆ। ਹੁਣ ਦੇਖਣਗੇ ਪਤੰਗ। ਘੱਟ ਆ ਨਾ ਬੱਟੀ, ਹਜੇ ਚੜੂਗੇ ਲੋਕ, ਇਕੱਠੇ ਹੋਣਗੇ, ਆਉਂਗੇ। ਹਾਂ ਹਾਂ। ਲਓ ਜੀ, ਕਹਿੰਦੇ ਅਸੀਂ ਵੀ ਜਿਹੜਾ ਬਚਾ ਬਚਾ ਕੇ ਜਾਣਾ ਹੁਣ, ਇਹਨੂੰ ਡੋਰ ਦਾ ਪਤਾ ਕੋਈ ਨਹੀਂ ਵੀਰੇ ਕਿੱਥੇ ਹੋਣੀ ਆ ਕਿੱਥੇ ਨਹੀਂ। ਇਹ ਜੀ ਨਗਰ ਕੌਂਸਲ ਰੂਪ। ਲਓ ਜੀ, ਕਹਿੰਦੇ ਬਹੁਤ ਸੋਹਣਾ ਰੋਪੜ ਸ਼ਹਿਰ ਆ। ਲਓ ਜੀ, ਕਹਿੰਦੇ ਪਤੰਗ ਵੱਢੇ ਜਾ ਰਹੇ ਆ, ਵੱਢੇ ਜਾ ਰਹੇ ਆ, ਵੱਢੇ ਜਾ ਰਹੇ ਆ। ਹੁਣ ਦੇਖ ਰਿਹਾ ਨਜ਼ਾਰਾ ਪੂਰਾ। ਆਹ ਦੇਖੋ ਜੀ, ਪਤੰਗ ਵੱਢ ਕੇ ਪਾਣੀ ਵਿੱਚ ਚਲੇ ਗਏ, ਜਿਹੜੇ ਪਰਾਂ ਚਲੇ ਗਏ ਲੁੱਟਣੇ ਵਾਲੇ ਖੜੇ ਆ। ਯਾਨੀ ਅਜੇ ਤੱਕ ਪੂਰੀ ਗਈ, ਬਚਾ ਕੇ ਚੱਲਿਓ ਭਾਈ। ਦੇਖੋ ਜੀ, ਸਭ ਦੀ ਨਿਗਾਹ ਜਿਹੜੀ ਉੱਪਰ ਨੂੰ ਹੋਈ ਪਈ ਆ ਵੀ ਪਤੰਗ ਕਿੱਥੇ ਆ ਕਿੱਥੇ ਨਹੀਂ। ਕਿੱਡਾ ਪਤੰਗ ਹੈ ਜੀ, ਕਿੱਡਾ ਪਤੰਗ ਹੈ। ਸੱਜੇ। ਹਾਂ। ਪਤੰਗ ਲਿਆ ਚੱਕ ਉਰੇ ਤਾਂ ਬਹੁਤ ਉੱਡਦੇ ਆ ਬਾਈ। ਉਰੇ ਤਾਂ ਪਈ ਹੋਈ ਤੱਕ।
ਸਤਿ ਸ਼੍ਰੀ ਅਕਾਲ।